ਨਮਸਕਾਰ ਜੀ, welcome Samana Today news. ਘੱਗਾ ਰੋਡ ਦੇ ਰੋ ਰਹੇ ਦੁਕਾਨਦਾਰ, ਨਵੀਂ ਸੱਤਰ ਲੱਖ ਰੁਪਏ ਦੇ ਵਿਕਾਸ ਕਾਰਜ ਨੂੰ ਦਿੱਤੀ ਹਰੀ ਝੰਡੀ। ਸਮਾਣਾ ਵਿਖੇ ਸੀਵਰੇਜ ਅਤੇ ਪਬਲਿਕ ਟਾਇਲਟ ਬਣਾਉਣ ਲਈ ਸੱਤਰ ਲੱਖ ਰੁਪਏ ਦੀ ਗ੍ਰਾਂਟ ਨਗਰ ਕੌਂਸਲ ਨੂੰ ਦਿੱਤੀ ਗਈ। ਅੱਜ ਇੱਕ ਟੱਕ ਲਗਾ ਕੇ ਇਸ ਦੀ ਸ਼ੁਰੂਆਤ ਕੀਤੀ ਗਈ। ਕਾਰਜ ਸਾਧਕ ਅਫਸਰ ਬਰਜਿੰਦਰ ਸਿੰਘ ਨੇ ਦੱਸਿਆ ਕਿ ਦੋ ਮਹੀਨੇ ਵਿੱਚ ਕੰਮ ਪੂਰਾ ਕੀਤਾ ਜਾਵੇਗਾ। ਬੱਸ ਸਟੈਂਡ ਰੋਡ ਤੇ ਸੇਖੋਂ ਕਲੋਨੀ ਦੇ ਲੋਕਾਂ ਨੂੰ ਬਰਸਾਤੀ ਪਾਣੀ ਦੇ ਦਿੱਕਤ ਆ ਰਹੀ ਸੀ, ਉਸ ਨੂੰ ਦੇਖਦਿਆਂ ਸੀਵਰੇਜ ਪਾਇਆ ਜਾਵੇਗਾ। ਹਰੀ ਝੰਡੀ ਤਾਂ ਦਿੱਤੀ ਗਈ ਹੈ, ਪਰ ਘੱਗਾ ਰੋਡ ਦੇ ਦੁਕਾਨਦਾਰਾਂ ਦਾ ਹਾਲ ਵੇਖ ਲਓ, ਕਿਤੇ ਉਸ ਤਰ੍ਹਾਂ ਦਾ ਹਾਲ ਨਾ ਹੋਵੇ ਕਿ ਸੜਕ ਪੱਟ ਕੇ ਕੰਮ ਨਾ ਕੀਤਾ ਜਾ ਰਿਹਾ ਹੋਵੇ, ਤਹਿਸੀਲ ਰੋਡ ਪੱਟ ਕੇ ਲੋਕਾਂ ਦਾ ਜੀਣਾ ਹਰਾਮ ਕੀਤਾ ਜਾਵੇ। ਇਸ ਤਰ੍ਹਾਂ ਬੱਸ ਸਟੈਂਡ ਦਾ ਚਾਰ ਵਾਰ ਉਦਘਾਟਨ ਹੋ ਗਿਆ, ਪਰ ਲੋਕਾਂ ਨੂੰ ਕਦੇ ਤੱਕ ਬੇਵਕੂਫ ਬਣਾਇਆ ਜਾਵੇਗਾ? ਇਸ ਮੌਕੇ ਸੰਜੂ ਮੰਤਰੀ, ਸੰਦੀਪ ਲੂੰਬਾ, ਧਰਮਪਾਲ ਨਾਹਰ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਇਹ ਸੱਤਰ ਲੱਖ ਦੇ ਪ੍ਰੋਜੈਕਟ ਹੈ, ਤਿੰਨ ਕੰਮ ਆ ਜੀ ਚੋਂ। ਜਿਹੜੀ ਸਾਡੀ ਮੇ- ਸੜਕ ਬੜੀ ਹੋ ਰਹੀ ਹੈ ਤੇ ਇੱਕ ਮੈਂ ਇਹ 'ਚ ਪਬਲਿਕ ਟਾਇਲਟ ਬਣਾ ਰਿਹਾ ਬੜਾ, ਇੱਕ ਸਾਡਾ ਡਰੇਨ ਪਾਈਪ ਨੇ ਦੋ ਸੜਕਾਂ ਦੇ ਪਾਣੀ ਭਰਦਾ ਹੈ। ਇਹ ਚੋਂ ਉੱਥੇ ਤੱਕ ਡਰੇਨ ਪਾਈਪ ਪਾਵਾਂਗੇ ਆਪਾਂ, ਤਹਿਸੀਲ ਤੋਂ ਲੈ ਕੇ ਇੱਥੇ ਤੱਕ ਆ ਸੜਕ ਕ੍ਰਾਸ ਕਰਕੇ। ਇਹਦੇ ਸਾਨੂੰ ਰੋਡ ਕੱਟ ਦੀ ਪਰਮਿਸ਼ਨ ਮਿਲ ਗਈ ਤੇ ਉਹ ਪਰਾਏ ਕਰਾ ਰਹੇ ਆ। ਇੱਕ ਮੇਰਾ ਟੈਂਡਰ ਥੋੜਾ ਹਲੇ ਹੋਣਾ, ਉਹ 'ਚ ਥੋੜੀ ਕਮੀ ਸੀਗੀ, ਉਹ ਜਿਹੜਾ ਅ, ਸਾਡੇ ਦਫ਼ਤਰ ਤੋਂ ਲੈ ਕੇ ਅੱਗੇ ਤੱਕ ਟੀ ਪੁਆਇੰਟ ਤੱਕ ਪਾਵਾਂਗੇ। ਉਹ ਸੜਕਾਂ ਦੇ ਦੋ ਤੇ ਪਾਣੀ ਭਰਦਾ, ਇਹ ਡਰੇਨ ਪਾਈਪ ਲਾਈਨ ਪੈਣੀ ਹੈ ਇਹ।
ਕਿੰਨੇ ਦਿਨ ਤੇ ਸਮਾਪਤੀ ਹੈ ਇਸ ਕੰਮ?
ਦੇਖੋ, ਦੋ ਦੋ ਕੁ ਮਹੀਨੇ ਦਾ, ਮਹੀਨਾ ਦੋ ਮਹੀਨੇ ਦਾ ਲੱਗ ਹੀ ਜਾਂਦੇ ਨਾ। ਹਾਂ, ਕਿਉਂਕਿ ਦੁਕਾਨਾਂ ਨੇ ਮੂਹਰੇ ਥੋੜਾ ਉਹਨਾਂ ਨੂੰ ਕੌਨਫੀਡੈਂਸ 'ਚ ਲੈ ਕੇ ਤਰੀਕੇ ਨਾਲ ਕੰਮ ਕਰਕੇ ਅਸੀਂ ਨਿਬੇੜ ਦਾਂਗੇ ਵਧੀਆ। ਨੂੰ ਸ਼ਹਿਰਾਂ ਨੂੰ, ਸਾਰੀ ਮਾਰਕੀਟ ਨੂੰ ਫਾਇਦਾ, ਕਿੰਨਾ ਪਾਣੀ ਭਰਦੇ, ਦੋ ਸੜਕਾਂ ਤੇ ਪਾਣੀ ਭਰਦਾ ਜੀ ਸ਼ਹਿਰ 'ਚ, ਉਹਦਾ ਅਸੀਂ ਇਹ ਹੱਲ ਕੀਤਾ ਜੀ। ਠੀਕ ਹੈ ਜੀ।